ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z news ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਇਸ ਦੁਕਾਨਦਾਰ ਨੂੰ ਵੀ ਨਹੀਂ ਪਤਾ ਕਿ ਇਸ ਦੇ ਕੋਲੇ ਸੋਨਾ ਖਰੀਦਣ ਦੇ ਲਈ ਕਸਟਮਰ ਆਇਆ ਹੈ ਜਾਂ ਫਿਰ ਕਸਟਮਰ ਦੇ ਭੇਸ ਬਦਲ ਕੇ ਲੁਟੇਰਾ ਆਇਆ ਹੈ। ਤਸਵੀਰਾਂ C C T V ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੁਟੇਰਾ ਜਿਹੜਾ ਕਸਟਮਰ ਦੇ ਭੇਸ ਦੇ ਵਿੱਚ ਸੋਨੇ ਦੀ ਦੁਕਾਨ ਤੇ ਆਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਉਸ ਨੂੰ ਵਧੀਆ ਜਿਹੀਆਂ ਸੋਨੇ ਦੀਆਂ ਚੈਨਾਂ ਦਿਖਾ ਦਿਓ। ਤਾਂ ਤਿੰਨ ਚੈਨਾਂ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤਾਂ ਜਿਹੜਾ ਦੁਕਾਨਦਾਰ ਹੈ, ਉਹ ਸਿਰਫ ਮੱਥੇ ਤੇ ਹੱਥ ਮਾਰਦਾ ਰਹਿ ਜਾਂਦਾ ਹੈ। ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਅ, ਜਦੋਂ ਇਸ ਕਦਰ ਠੱਗੀ ਠੋਰੀ ਦਾ ਜ਼ਮਾਨਾ ਆ ਗਿਆ ਕਿ ਹੁਣ ਦੁਕਾਨਦਾਰ ਵੀ ਹਜ਼ਾਰ ਵਾਰ ਸੋਚਣਗੇ ਕਿ ਉਹਨਾਂ ਦੇ ਕੋਲ ਸਮਾਨ ਲੈਣ ਦੇ ਲਈ ਕਸਟਮਰ ਹੀ ਆਇਆ ਜਾਂ ਫਿਰ ਕਸਟਮਰ ਦਾ ਭੇਸ ਪਾ ਕੇ ਇਹ ਲੁਟੇਰਾ ਆਇਆ। ਤਾਂ ਦੱਸਦੀ ਹੈ ਕਿ ਦੁਕਾਨਦਾਰ ਦੀ ਜਦੋਂ ਹੀ ਨਿਗਾਹ ਹਟਦੀ ਹੈ, ਇਸ ਦੇ ਵੱਲੋਂ ਘਟਨਾ ਨੂੰ ਅੰਜਾਮ ਦੇ ਦਿੱਤਾ ਜਾਂਦਾ। ਹਾਲਾਂਕਿ ਆਸੇ-ਪਾਸੇ ਜੋ ਗ੍ਰਾਹਕ ਬੈਠੇ ਹੁੰਦੇ ਨੇ, ਇਸ ਨੂੰ ਦੇਖ ਕੇ ਦੰਗ ਰਹਿ ਜਾਂਦੇ ਨੇ ਕਿ ਕਿਵੇਂ ਇਸਨੇ ਸ਼ਾਤਰ ਦਿਮਾਗ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਬਿਲਕੁਲ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਯੂਪੀ ਤੋਂ ਸਾਹਮਣੇ ਆਈਆਂ ਨੇ, ਅ ਜਿੱਥੇ ਦੁਕਾਨਦਾਰ ਜਿਹੜਾ ਉਸਨੂੰ ਸੋਨੇ ਦੀ ਚੇਨ ਦਿਖਾਉਂਦਾ ਹੈ, ਫਿਰ ਉਸ ਤੋਂ ਬਾਅਦ ਇਹ ਗਾਹਕ ਉਸਨੂੰ ਕਹਿੰਦਾ ਹੈ ਕਿ ਉਸਨੂੰ ਹੋਰ ਸੋਨੇ ਦੀਆਂ ਚੇਨਾਂ ਦਿਖਾ ਦਿਓ। ਤਾਂ ਜਦੋਂ ਹੀ ਦੁਕਾਨਦਾਰ ਉਸ ਤੋਂ ਪਾਸੇ ਹੁੰਦਾ ਹੈ, ਤਾਂ ਇਹ ਤਿੰਨੋਂ ਚੇਨਾਂ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ ਤੇ ਦੁਕਾਨਦਾਰ ਜਿਹੜਾ ਉਹ ਸਿਰ ਤੇ ਹੱਥ ਮਾਰਦਾ ਰਹਿ ਜਾਂਦਾ ਹੈ।
जुड़ा भी है चश्मा तुम्हारा।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਇਸ ਦੁਕਾਨਦਾਰ ਨੂੰ ਵੀ ਨਹੀਂ ਪਤਾ ਕਿ ਇਸ ਦੇ ਕੋਲੇ ਸੋਨਾ ਖਰੀਦਣ ਦੇ ਲਈ ਕਸਟਮਰ ਆਇਆ ਹੈ ਜਾਂ ਫਿਰ ਕਸਟਮਰ ਦੇ ਭੇਸ ਬਦਲ ਕੇ ਲੁਟੇਰਾ ਆਇਆ ਹੈ। ਤਸਵੀਰਾਂ C C T V ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੁਟੇਰਾ ਜਿਹੜਾ ਕਸਟਮਰ ਦੇ ਭੇਸ ਦੇ ਵਿੱਚ ਸੋਨੇ ਦੀ ਦੁਕਾਨ ਤੇ ਆਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਉਸ ਨੂੰ ਵਧੀਆ ਜਿਹੀਆਂ ਸੋਨੇ ਦੀਆਂ ਚੈਨਾਂ ਦਿਖਾ ਦਿਓ। ਤਾਂ ਤਿੰਨ ਚੈਨਾਂ ਲੈ ਕੇ ਇਹ ਰਫੂ ਚੱਕਰ ਹੋ ਜਾਂਦਾ ਹੈ, ਤਾਂ ਜਿਹੜਾ ਦੁਕਾਨਦਾਰ ਹੈ ਉਹ ਸਿਰਫ ਮੱਥੇ ਤੇ ਹੱਥ ਮਾਰਦਾ ਰਹਿ ਜਾਂਦਾ ਹੈ। ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਅ, ਜਦੋਂ ਇਸ ਕਦਰ ਠੱਗੀ ਠੋਰੀ ਦਾ ਜ਼ਮਾਨਾ ਆ ਗਿਆ ਕਿ ਹੁਣ ਦੁਕਾਨਦਾਰ ਵੀ ਹਜ਼ਾਰ ਵਾਰ ਸੋਚਣਗੇ ਕਿ ਉਹਨਾਂ ਦੇ ਕੋਲ ਸਮਾਨ ਲੈਣ ਦੇ ਲਈ ਕਸਟਮਰ ਹੀ ਆਇਆ ਜਾਂ ਫਿਰ ਕਸਟਮਰ ਦਾ ਭੇਸ ਪਾ ਕੇ ਇਹ ਲੁਟੇਰਾ ਆਇਆ। ਤਾਂ ਦੱਸਦੀ ਹੈ ਕਿ ਦੁਕਾਨਦਾਰ ਦੀ ਅ, ਜਦੋਂ ਹੀ ਨਿਗਾਹ ਹਟਦੀ ਹੈ, ਇਸ ਦੇ ਵੱਲੋਂ ਘਟਨਾ ਨੂੰ ਅੰਜਾਮ ਦੇ ਦਿੱਤਾ ਜਾਂਦਾ। ਹਾਲਾਂਕਿ ਆਸੇ-ਪਾਸੇ ਜੋ ਗ੍ਰਾਹਕ ਬੈਠੇ ਹੁੰਦੇ ਨੇ, ਇਸ ਨੂੰ ਦੇਖ ਕੇ ਦੰਗ ਰਹਿ ਜਾਂਦੇ ਨੇ ਕਿ ਕਿਵੇਂ ਇਸਨੇ ਸ਼ਾਤਰ ਦਿਮਾਗ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਬਿਲਕੁਲ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਯੂਪੀ ਤੋਂ ਸਾਹਮਣੇ ਆਈਆਂ ਨੇ, ਅ, ਜਿੱਥੇ ਦੁਕਾਨਦਾਰ ਹੈ ਜਿਹੜਾ ਉਸਨੂੰ ਸੋਨੇ ਦੀ ਚੇਨ ਦਿਖਾਉਂਦਾ ਹੈ, ਫਿਰ ਉਸ ਤੋਂ ਬਾਅਦ ਇਹ ਗਾਹਕ ਉਸਨੂੰ ਕਹਿੰਦਾ ਹੈ ਕਿ ਉਸਨੂੰ ਹੋਰ ਸੋਨੇ ਦੀਆਂ ਚੇਨਾਂ ਦਿਖਾ ਦਿਓ। ਤਾਂ ਜਦੋਂ ਹੀ ਦੁਕਾਨਦਾਰ ਉਸ ਤੋਂ ਪਾਸੇ ਹੁੰਦਾ ਹੈ ਤਾਂ ਇਹ ਤਿੰਨੋਂ ਚੇਨਾਂ ਲੈ ਕੇ ਉਥੋਂ ਰਫੂ ਚੱਕਰ ਹੋ ਜਾਂਦਾ ਹੈ ਤੇ ਦੁਕਾਨਦਾਰ ਜਿਹੜਾ ਉਹ ਸਿਰ ਤੇ ਹੱਥ ਮਾਰਦਾ ਰਹਿ ਜਾਂਦਾ ਹੈ।